ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਪੰਜਾਬ ਪੁਲਿਸ ਨੇ ਜਿਹੜੀ ਨਸ਼ਾ ਤਸਕਰਾਂ ਖਿਲਾਫ ਇੱਕ ਮੁਹਿੰਮ ਵਿੱਢੀ ਹੈ ਯੁੱਧ ਨਸ਼ਿਆਂ ਵਿਰੁੱਧ, ਇਸ ਦੇ ਤਹਿਤ ਅੱਜ Faridkot Police ਨੇ ਇੱਕ ਵੱਡੀ ਕਾਰਵਾਈ ਕੀਤੀ ਹੈ, ਜਿਸ ਤਹਿਤ ਅਸੀਂ 13 ਨਸ਼ਾ ਤਸਕਰ ਜਿਹੜੇ ਹੈ ਕਾਬੂ ਕੀਤੇ ਹੈ ਤੇ ਉਹਨਾਂ ਤੇ ਸੰਗਠਿਤ ਅਪਰਾਧ ਅਤੇ NDPS ਦੀਆਂ ਕਾਨੂੰਨ ਦੀਆਂ ਅਲੱਗ-ਅਲੱਗ ਧਾਰਾਵਾਂ ਦੇ 7 ਮੁਕੱਦਮੇ ਦਰਜ ਕੀਤੇ ਹੈ। ਇਸ ਮੁਹਿੰਮ ਦੌਰਾਨ ਅੱਜ ਅਸੀਂ 1520 ਗੋਲੀਆਂ, ਤਕਰੀਬਨ 61 ਗ੍ਰਾਮ ਹੈਰੋਇਨ, ਇੱਕ ਪਿਸਟਲ 32 ਬੋਰ ਦਾ, ਉਹਦੇ ਨਾਲ ਦੋ ਜ਼ਿੰਦਾ ਰੌਂਦ ਮਿਲੇ ਨੇ, ਹੋਰ ਮਾਰੂ ਹਥਿਆਰ ਜਿਵੇਂ ਕਿ ਗੰਡਾਸੇ, ਕਿਰਪਾਨਾਂ ਤੇ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਅਸੀਂ ਉਹ ਬਰਾਮਦ ਕੀਤਾ ਹੈਗਾ। ਇਹਦੇ 'ਚ ਇਹ ਦੱਸਣਾ ਬਹੁਤ ਜ਼ਰੂਰੀ ਹੈਗਾ ਕਿ ਇਸ ਸਾਰੀ ਜਿਹੜੀ ਅੱਜ ਅਸੀਂ ਆਪਰੇਸ਼ਨ ਕੀਤਾ ਹੈਗਾ, ਇਹ 'ਚ ਤਕਰੀਬਨ ਸਾਡੇ 220 ਮੁਲਾਜ਼ਮ ਜਿਹੜੇ ਹੈਗੇ ਸੀ ਤੇ SHOs plus ਜਿਹੜੇ ਸਾਡੇ GO CO involved ਸਨ। ਤੇ ਇਹ ਜਿਹੜੇ ਮੁਲਜ਼ਮ ਅਸੀਂ ਫੜੇ ਨੇ, ਇਹ ਇੱਕ ਹੋਰ ਬੜੀ ਧਿਆਨ ਦੇਣ ਵਾਲੀ ਗੱਲ ਹੈ, ਇਹਨਾਂ ਤੇ ਪਹਿਲਾਂ ਹੀ ਬਹੁਤ ਸਾਰਿਆਂ ਤੇ NDPS ਦੇ ਅਲੱਗ-ਅਲੱਗ ਮੁਕੱਦਮੇ ਦਰਜ ਨੇ। ਇਹ ਪਹਿਲਾਂ ਵੀ FIR ਇਹਨਾਂ ਦੇ NDPS, excise act ਵਗੈਰਾ ਦੀਆਂ ਧਾਰਾਵਾਂ ਦਰਜ ਨੇ। ਜਿਵੇਂ ਕਿ ਇੱਕ ਅਸੀਂ ਮੁਲਜ਼ਮ ਫੜਿਆ ਜਸ਼ਨਪ੍ਰੀਤ ਉਰਫ ਜਸ਼ਨ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਉਹਦੇ ਤੇ ਤਿੰਨ FIRਾਂ ਪਹਿਲਾਂ NDPS ਦੀਆਂ ਹੈਗੀਆਂ। ਇਦਾਂ ਹੀ ਇੱਕ ਅਸੀਂ ਧਰਮਿੰਦਰ ਸਿੰਘ ਫੜਿਆ ਹੈਗਾ, ਉੱਤੇ ਸੰਗਠਿਤ ਅਪਰਾਧ ਤੇ ਅਸਲਾ ਐਕਟ ਦਾ ਪਰਚਾ ਦਿੱਤਾ ਹੈਗਾ, ਉਹਦੇ ਤੇ ਤਿੰਨ NDPS ਦੀ ਧਾਰਾਵਾਂ। ਇਦਾਂ ਹੀ ਪ੍ਰਗਟ ਸਿੰਘ ਜਿਹੜਾ ਇਸੇ ਮੁਕੱਦਮੇ 'ਚ 43 ਨੰਬਰ ਮੁਕੱਦਮਾ ਹੈ ਸਿਟੀ ਕੋਟਕਪੂਰੇ ਦਾ, ਉਹਦੇ ਤੇ 6 ਪਹਿਲਾਂ ਤਾਂ FIR NDPS ਦੀਆਂ ਹੈਗੀਆਂ। ਤੇ ਉਹ ਹੋਰ ਇੱਕ ਕਮਲਦੀਪ ਸਿੰਘ ਟੀਟੂ ਹੈ, ਇਹਦੇ ਤੇ ਦੋ FIR NDPS ਦੀਆਂ ਹੈਗੀਆਂ। ਸੋ ਕਹਿਣ ਦਾ ਭਾਵ ਹੈ ਕਿ ਇਹ ਬੰਦੇ ਜਿਹੜੇ ਹੈਗੇ ਪੁਰਾਣੇ ਹੀ ਇਸ ਨਸ਼ੇ ਦੇ ਬਿਜ਼ਨਸ 'ਚ ਲੱਗੇ ਹੋਏ ਨੇ ਤੇ ਉਹਨਾਂ ਨੂੰ ਹੀ ਹੁਣ ਇਹ ਫੜ ਕੇ ਤੇ ਇਹਨਾਂ ਨੂੰ ਸਖਤ ਤੇ ਸਖਤ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ। ਇਸ ਦੇ ਨਾਲ ਨਾਲ ਮੈਂ ਇੱਕ ਹੋਰ ਚੀਜ਼ ਐਡ ਕਰਨਾ ਚਾਹੁੰਦਾ ਕਿ ਅਸੀਂ ਜਾਣੀ ਕਿ ਇਹ ਜਿਹੜੀ ਪਿਛਲੇ 5-6 ਦਿਨਾਂ ਦੇ ਵਿੱਚ ਜਿਹੜੀ ਨਸ਼ਿਆਂ ਦੇ ਖਿਲਾਫ ਇੱਕ ਤੇ ਪਹਿਲਾਂ ਹੀ ਸਾਡੀ ਲਗਾਤਾਰ ਕਾਰਵਾਈ ਚੱਲਦੀ ਆ ਰਹੀ ਹੈ ਤੇ ਜਿਹੜੇ ਪਿਛਲੇ 5-6 ਦਿਨਾਂ 'ਚ ਹੀ ਅਸੀਂ ਤਕਰੀਬਨ 16 ਮੁਕੱਦਮੇ NDPS ਦੇ ਦਰਜ ਕੀਤੇ ਆ, ਜਿਨ੍ਹਾਂ 'ਚ ਅਸੀਂ ਜਿਹੜੇ 25 ਵਿਅਕਤੀ ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਅੱਗੇ ਜਿਹੜੀ ਹੈ ਕਾਰਵਾਈ ਕਰ ਰਹੇ ਹਾਂ, ਤਫਤੀਸ਼ ਚੱਲ ਰਹੀ ਹੈ, ਇਹ ਕਿੱਥੋਂ ਲੈ ਕੇ ਆ ਰਹੇ ਨੇ, ਇਹ ਸਾਰਾ ਕੁਝ ਹੁਣ ਅਸੀਂ ਪਤਾ ਕਰਕੇ ਤੇ ਉੱਦਾਂ ਦੀ ਅਗਾਂਹ ਕਾਰਵਾਈ ਕਰਾਂਗੇ।